ਨੰਬਰ ਪਲੇਟ ਦੇ ਉੱਤੇ ਟੇਪ ਲਗਾ ਕੇ ਬਾਈਕ ਸਵਾਰ ਫਰਾਰ ਹੋ ਜਾਂਦੇ ਨੇ। ਜੀ ਹਾਂ, ਭੱਜ ਜਾਂਦੇ ਨੇ। ਪੁਲਿਸ ਨੇ ਪਿੱਛਾ ਕਰਕੇ ਜਦੋਂ ਇਹਨਾਂ ਨੂੰ ਰੋਕਿਆ, ਫੜਿਆ ਤਾਂ ਚੌਵੀ ਹਜ਼ਾਰ ਪੰਜ ਸੌ ਰੁਪਏ ਦਾ ਚਲਾਨ ਇਹਨਾਂ ਦੇ ਉੱਤੇ ਲਗਾਇਆ ਗਿਆ। ਜੀ ਹਾਂ, ਪੰਚਕੁਲਾ ਦੇ ਵਿੱਚ ਨੌਂ ਹਜ਼ਾਰ ਨੌਂ ਸੌ ਸੱਤ ਚਲਾਨ ਕੱਟੇ ਗਏ ਨੇ। ਬਿਨਾਂ ਨੰਬਰ ਪਲੇਟਾਂ ਜਾਂ ਛੇੜਛਾੜ ਵਾਲੀਆਂ ਪਲੇਟਾਂ ਵਾਲੇ ਵਾਹਨ ਮਾਲਕਾਂ ਵਿਰੁੱਧ ਸਖਤ ਕਾਰਵਾਈ ਹੋਈ ਹੈ। ਪੰਚਕੁਲਾ ਦੇ ਵਿੱਚ ਪਿਛਲੇ ਦਸ ਮਹੀਨਿਆਂ ਦੇ ਵਿੱਚ ਉਹਨਾਂ ਵਾਹਨਾਂ ਅ, ਦੇ ਮਾਲਕਾਂ ਨੂੰ ਨੌਂ ਹਜ਼ਾਰ ਨੌਂ ਸੌ ਸੱਤ ਚਲਾਨ ਜਾਰੀ ਕੀਤੇ ਗਏ ਨੇ, ਜਿਨ੍ਹਾਂ ਦੇ ਵਾਹਨਾਂ ਦੇ ਵਿੱਚ ਨੰਬਰ ਪਲੇਟਾਂ ਦੀ ਘਾਟ ਸੀ ਜਾਂ ਛੇੜਛਾੜ ਕੀਤੀ ਗਈ ਸੀ। ਇਹਨਾਂ ਦੇ ਵਿੱਚੋਂ ਜ਼ਿਆਦਾਤਰ ਚਲਾਨ ਨੌਂ ਹਜ਼ਾਰ ਤਿੰਨ ਸੌ ਤਰੇਹਠ ਨੰਬਰ ਪਲੇਟਾਂ ਦੇ ਨਾਲ ਛੇੜਛਾੜ ਕਰਨ ਲਈ ਸੀ ਤੇ ਨਾਲ ਹੀ ਛੇੜਛਾੜ ਦਾ ਅਰਥ ਹੈ ਨੰਬਰ ਪਲੇਟ ਨੂੰ ਟੇਪ ਦੇ ਨਾਲ ਜਾਂ ਹੋਰ ਤਰੀਕੇ ਦੇ ਨਾਲ ਢੱਕ ਦੇਣਾ। ਬਾਕੀ ਚਲਾਨ ਉਹਨਾਂ ਵਾਹਨਾਂ ਦੇ ਸਨ ਜਿਨ੍ਹਾਂ ਦੇ ਕੋਲ ਨੰਬਰ ਪਲੇਟਾਂ ਬਿਲਕੁਲ ਹੀ ਨਹੀਂ ਸੀ। ਇਹ ਮੁਹਿੰਮ ਇਸ ਲਈ ਸ਼ੁਰੂ ਕੀਤੀ ਜਾ ਰਹੀ ਹੈ ਕਿਉਂਕਿ ਨੰਬਰ ਪਲੇਟਾਂ ਨੂੰ ਛੁਪਾਉਣ ਜਾਂ ਬਦਲਣ ਦੇ ਨਾਲ ਅਪਰਾਧੀ ਆਸਾਨੀ ਦੇ ਨਾਲ ਬਚ ਜਾਣਗੇ। ਜਦੋਂ ਵਾਹਨ ਦਾ ਨੰਬਰ ਪਤਾ ਨਹੀਂ ਹੁੰਦਾ ਤਾਂ ਪੁਲਿਸ ਦੇ ਲਈ ਅਜਿਹੇ ਅਪਰਾਧੀਆਂ ਨੂੰ ਫੜਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਇਸ ਲਈ ਪੁਲਿਸ ਇਹ ਯਕੀਨੀ ਬਣਾ ਰਹੀ ਹੈ ਕਿ ਹਰ ਇੱਕ ਵਾਹਨ ਦੇ ਉੱਤੇ ਇੱਕ ਸਪਸ਼ਟ ਅਤੇ ਸਹੀ ਨੰਬਰ ਪਲੇਟ ਹੋਵੇ। ਇਹ ਜਨਤਕ ਸੁਰੱਖਿਆ ਦੇ ਲਈ ਬਹੁਤ ਮਹੱਤਵਪੂਰਨ ਹੈ। ਤੇ ਨਾਲ ਹੀ ਟ੍ਰੈਫਿਕ ਐਸਐਚਓ ਨੇ ਡਰਾਈਵਰਾਂ ਨੂੰ ਸਖਤ ਚੇਤਾਵਨੀ ਜਾਰੀ ਕੀਤੀ। ਉਹਨਾਂ ਨੇ ਸਾਰਿਆਂ ਨੂੰ ਆਪਣੇ ਵਾਹਨਾਂ ਦੇ ਉੱਤੇ ਸਹੀ ਅਤੇ ਅਧਿਕਾਰਤ ਨੰਬਰ ਪਲੇਟਾਂ ਲਗਾਉਣ ਦੀ ਅਪੀਲ ਕੀਤੀ। ਨਾਲ ਹੀ ਅੰਕਾਂ ਨੂੰ ਛੁਪਾਉਣ ਦੇ ਲਈ ਛੇੜਛਾੜ, ਬਦਲਣ ਜਾਂ ਟੇਪ ਦੀ ਵਰਤੋਂ ਕਰਨ ਤੋਂ ਬਚੋ। ਤਾਂ ਹੁਣ ਅ, ਇਸ ਅ, ਨਿਯਮ ਦੀ ਉਲੰਘਣਾ, ਉਹ ਸਪਸ਼ਟ ਕੀਤਾ ਹੈ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਹੈ ਅਤੇ ਜਨਤਕ ਸੁਰੱਖਿਆ ਅਤੇ ਕਾਨੂੰਨ ਵਿਵਸਥਾ ਦੇ ਲਈ ਇੱਕ ਵੱਡਾ ਖਤਰਾ ਹੈ, ਜਿਸ ਕਰਕੇ ਇਹ ਮੁਹਿੰਮ ਹੁਣ ਚਲਾਈ ਜਾ ਰਹੀ ਹੈ।